ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਦੇ ਵਾਸਤੇ ਚਾਹੇ ਕਾਰ ਲਿਆਈਏ, ਚਾਹੇ ਮੋਟਰਸਾਈਕਲ ਲਿਆਈਏ, ਘਰੇ ਕੋਈ ਵੱਡੀ ਚੀਜ਼ ਆ ਜੇ ਨਾ, ਓਨੀ ਖੁਸ਼ੀ ਨਹੀਂ ਹੁੰਦੀ ਜਿੰਨੀ ਜਦੋਂ ਆਪਾਂ ਕੋਈ ਜਾਨਵਰਾਂ ਵਾਸਤੇ ਚੀਜ਼ ਲੈ ਕੇ ਆਉਂਦੇ ਹਾਂ, ਉਦੋਂ ਬਹੁਤ ਖੁਸ਼ੀ ਹੁੰਦੀ ਹੈ। ਰਾਤ ਇਹ ਮਸ਼ੀਨ ਆਪਣੇ ਕੋਲ ਆਈ ਹੈ, ਫੌਗਿੰਗ ਮਸ਼ੀਨ ਹੈ। ਇਹਦਾ ਇੱਕ ਤਰ੍ਹਾਂ ਦਾ ਆਪਾਂ ਰਿਵਿਊ ਵੀ ਕਰਾਂਗੇ ਤੇ ਵੀਰਾਂ ਨੂੰ ਵੀ ਦਿਖਾਵਾਂਗੇ ਕਿੰਨਾ ਕੁ ਇਹ ਵਰਕ ਕਰਦੀ ਹੈ, ਕਿਸ ਤਰ੍ਹਾਂ ਵਰਕ ਕਰਦੀ ਹੈ। ਰਾਤ ਆਈ ਸੀ, ਮਨ 'ਚ ਇੰਨੀ ਉਤਸੁਕਤਾ ਸੀ ਕਦੋਂ ਇਹਨੂੰ ਆਪਾਂ ਚਲਾਈਏ ਤੇ ਕਦੋਂ ਦੇਖੀਏ ਵੀ ਕਿਵੇਂ ਦਾ ਇਹ ਕੰਮ ਕਰਦੀ ਹੈ। ਆ ਜਾ ਦਮਨ, ਨੇੜੇ ਹੋ ਜਾ। ਪੈਕਿੰਗ ਬਹੁਤ ਸੋਹਣੀ ਹੋਈ ਹੋਈ ਹੈ, ਪਰ ਇਹ ਸਿੱਧਾ ਡੱਬਾ ਹੀ ਪੈਕ ਹੋਇਆ ਹੋਇਆ ਹੈ। ਫਲਿੱਪਕਾਰਟ ਤੋਂ ਮੰਗਾਇਆ ਸੀ ਇਹ। ਇੱਕ ਹੋਰ ਵੱਡੀ ਆਪਣੀ ਸਾਈਟ ਹੈਗੀ ਹੈ ਜਿਹੜੀ ਮੇਰਾ ਖਿਆਲ ਹੈ ਆਲ ਇੰਡੀਆ ਜਾਂ ਬਾਹਰ ਵੀ ਚੱਲਦੀ ਹੋਵੇ। ਕੈਸ਼ ਔਨ ਡਿਲੀਵਰੀ ਦਾ ਉਹਦੇ ਉੱਤੇ ਹੈ ਨਹੀਂ ਸੀਗਾ ਆਪਸ਼ਨ, ਤੇ ਇਹ ਫਲਿੱਪਕਾਰਟ ਦੇ ਉੱਤੇ ਕੈਸ਼ ਔਨ ਡਿਲੀਵਰੀ the option ਹੈਗਾ ਸੀ। ਇਹਨਾਂ ਦਾ ਸਿੱਧਾ ਹੀ ਇਸ ਤਰ੍ਹਾਂ ਦਾ ਡੱਬਾ ਹੈ, ਜਿਵੇਂ ਹੋਰ ਕੰਪਨੀਆਂ ਜਾਂ ਸਾਈਟਾਂ ਨੇ ਉਹ ਗੋਲਡਨ ਜਾਂ ਸਿਲਵਰ ਜਾਂ ਲਿਫਾਫਾ ਕਾਗਜ਼ ਪਾਉਂਦੀਆਂ ਨੇ, ਇਹਨਾਂ ਦਾ ਸਿੱਧਾ ਹੀ ਟਰਾਂਸਪੇਰੈਂਟ ਲਿਫਾਫਾ ਸੀ, ਆਹ ਸਿੱਧਾ ਹੀ ਡੱਬਾ ਸੀ। ਵੈਸੇ ਪੈਕਿੰਗ ਇਹਨਾਂ ਦੀ ਚੰਗੀ ਸੀ, ਕੋਈ ਟੁੱਟ ਭੱਜ ਨਹੀਂ ਹੋਈ ਹੋਈ ਪੈਕਿੰਗ, ਵਧੀਆ ਪੈਕਿੰਗ ਹੋਈ ਹੋਈ ਹੈ। ਦੇਖਦੇ ਹਾਂ, ਕਈ ਸਾਈਟਾਂ ਤੋਂ ਤਾਂ ਕਹਿੰਦੇ ਮੰਗਾਉਨੇ ਆਪਾਂ ਕੁਛ ਆ, ਨਿਕਲ ਕੁਛ ਹੋਰ ਆਉਂਦਾ ਹੈ। ਦੇਖਦੇ ਹਾਂ ਕਿ ਆਪਾਂ ਜੋ ਚੀਜ਼ ਫੌਗਿੰਗ ਮਸ਼ੀਨ ਮੰਗਵਾਈ ਹੈ ਕਿ ਉਹੀ ਨਿਕਲਦੀ ਹੈ। ਮੈਂ ਦੱਸ ਦਿਆਂ ਸਾਡੇ ਵੀਰਾਂ ਨੂੰ, ਵਿਊਵਰਸ ਨੂੰ, ਕਿ ਫੌਗਿੰਗ ਮਸ਼ੀਨ ਮੱਖੀ ਤੇ ਮੱਛਰ ਵਾਸਤੇ ਕਹਿੰਦੇ ਬਹੁਤ ਕਾਰਗਰ ਹੈ। ਮੱਖੀ ਤੇ ਮੱਛਰ ਨੂੰ ਮਾਰਦੀ ਹੈ। ਇਹਦੇ ਵਿੱਚ ਇੱਕ ਡੀਜ਼ਲ ਪੈਂਦਾ ਹੈ ਤੇ ਇੱਕ ਨਾਲ ਦਵਾਈ ਪੈਂਦੀ ਹੈ। ਜਿਹੜੇ ਵੀਰਾਂ ਨੂੰ ਕੈਮੀਕਲਾਂ ਬਾਰੇ ਜਾਣਕਾਰੀ ਹੈ, ਸਪਰੇਆਂ ਬਾਰੇ, ਡੈਲਟਾ ਮੈਥਰਿਨ 1.25, 1.25% ਇਹਦੇ ਵਿੱਚ ਡੈਲਟਾ ਮੈਥਰਿਨ ਜਿਹੜੀ ਦਵਾਈ ਪੈਂਦੀ ਹੈ। ਹਾਂਜੀ, ਹਾਂ, ਸੇਮ ਹੀ ਚੀਜ਼ ਹੈ। ਆਹ ਦੇਖੋ, ਜਿਹੀ ਜੀ ਫੋਟੋ ਹੈ ਨਾ, ਉਹੀ ਜੀ ਇਹ ਮਸ਼ੀਨ ਹੈ। ਉਦੋਂ ਮੈਨੂੰ ਕੁਛ ਚੰਗੀ ਲੱਗ ਰਹੀ ਹੈ ਮਸ਼ੀਨ। ਆਓ ਦੇਖਦੇ ਹਾਂ, ਇਹਨੂੰ ਖੋਲਦੇ ਹਾਂ। ਦੇਖੋ, ਬਹੁਤ ਸੋਹਣੀ ਮਸ਼ੀਨ ਹੈ। ਜਿਸ ਤਰ੍ਹਾਂ ਦੀ ਫੋਟੋ ਸੀ ਨਾ, ਉਸ ਤੋਂ ਵੀ ਸੋਹਣੀ ਹੈ ਮਸ਼ੀਨ ਕੁਛ ਹੱਦ ਤੱਕ। ਆਪਾਂ ਦੇਖਦੇ ਹਾਂ ਹੋਰ ਇਹਦੇ ਨਾਲ ਕੀ ਕੀ ਅਟੈਚਮੈਂਟਸ ਆਈਆਂ ਨੇ। ਇਹ ਆਪਾਂ ਬਾਅਦ ਚ ਦੇਖਦੇ ਹਾਂ। ਇੱਕ ਆ ਜਿਹੜੀ ਦਵਾਈ ਹੈ, ਪੈਸਟੀਸਾਈਡ ਦਵਾਈ ਹੈ, ਡੈਲਟਾ ਮੈਥਰਿਨ। ਇਹਨੂੰ ਵੀ ਆਪਾਂ ਬਹੁਤ ਜ਼ਿਆਦਾ ਤਕੜੇ ਤਰੀਕੇ ਨਾਲ ਇਹਦਾ ਜਿਹੜਾ ਹੈਗਾ ਪੈਕਿੰਗ ਕਰੀ ਹੋਈ ਹੈ।
ਲਓ, ਇਹਨੂੰ ਵੀ ਇੱਧਰ ਰੱਖ ਦਈਏ। ਹੋਰ ਇਹਦੇ 'ਚ ਆ ਚਾਰ ਇਹਦੇ 'ਚ ਬੂਟੇਨ ਗੈਸ ਸਿਲੰਡਰ ਹੈਗੇ ਨੇ, ਚੇਪੀ ਨਾਲ ਇਕੱਠੇ ਕਰਕੇ ਰੱਖੇ ਹੋਏ ਸੀ। ਇਹ ਪੂਰੇ ਚਾਰ ਗੈਸ ਦੇ ਇਹ ਸਿਲੰਡਰ ਹੈਗੇ। ਦੀਆਂ ਇੰਸਟਰਕਸ਼ਨ ਟੂ ਯੂਜ਼, ਕਿਸ ਤਰ੍ਹਾਂ ਇਹ ਯੂਜ਼ ਕਰਨਾ ਹੈ, ਵਰਤਣਾ, ਇਹਦੀਆਂ ਸਾਰੀਆਂ ਇੰਸਟਰਕਸ਼ਨਸ ਆਪਾਂ ਪੜ੍ਹ ਲਈਆਂ ਨੇ। ਇਹ ਕੰਪਨੀ ਹੈਗੀ ਹੈ ਅਹਿਮਦਨਗਰ, ਮਹਾਰਾਸ਼ਟਰ ਤੋਂ। ਅਸੀਂ ਟਰੱਕ ਲੈ ਕੇ ਕਈ ਵਾਰ ਉਧਰ ਨੂੰ ਜਾਂਦੇ ਹੁੰਦੇ, ਜਿਹੜੇ ਵੀਰ ਬੰਗਲੌਰ ਜਾਂਦੇ ਆ, ਸਾਰਿਆਂ ਨੂੰ ਪਤਾ ਹੈ ਕਿ ਅਹਿਮਦਨਗਰ, ਜਿਹਨੂੰ ਆਪਣੇ ਵੀਰ, ਪੰਜਾਬੀ ਵੀਰ ਜ਼ਿਆਦਾਤਰ ਨਗਰ ਕਹਿੰਦੇ ਆ, ਇਹ ਨਗਰ ਦੀ ਕੰਪਨੀ ਹੈ। ਨਗਰ ਤੋਂ ਇਹ ਜਿਹੜੀ ਹੈਗੀ ਹੈ ਆਨਲਾਈਨ ਮਸ਼ੀਨ ਆਈ ਹੈ। ਇਹਦੇ ਨਾਲ ਵੀ ਆਪਾਂ ਯੂਜ਼ ਕਰਕੇ ਦੇਖਾਂਗੇ। ਆ ਜਿਹੜੀ ਇਹਦੀ ਗੈਸ ਸਿਲੰਡਰ ਹੈ, ਗੈਸ ਸਿਲੰਡਰ ਨੂੰ ਕਿਸ ਤਰ੍ਹਾਂ ਲਗਾਉਣਾ ਹੈਗਾ, ਇਹਦੇ ਵਿੱਚ ਦੱਸਿਆ ਸੀਗਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰੱਖ ਦੇ ਪੁੱਤ। ਓ ਵਾਹਿਗੁਰੂ। ਇਹਦੇ 'ਚ ਇਹਨਾਂ ਨੇ ਇੰਸਟਰਕਸ਼ਨ ਦਿੱਤੀ ਸੀ ਕਿ 10 ml ਦਵਾਈ ਪਾਉਣੀ ਹੈ ਤਾਂ ਕਰੀਬ 1 ਲੀਟਰ ਜਿਹੜਾ ਹੈਗਾ, 12 ਪੈ ਗਈ, ਚਲੋ ਇੰਨੀ ਕੁ ਤਾਂ ਕੋਈ ਜ਼ਿਆਦਾ ਨਹੀਂ ਹੈਗੀ, ਤੇ 1 ਲੀਟਰ ਦੇ ਨੇੜੇ ਇਹਦੇ 'ਚ ਜਿਹੜਾ ਡੀਜ਼ਲ ਪਾਉਣਾ ਹੈਗਾ। ਆ ਜਿਹੜਾ ਹੈਗਾ ਇਹਦੇ 'ਚ ਪਾਣੀ ਪਾਉਣਾ ਕੂਲਿੰਗ ਵਾਸਤੇ, ਇਹਦੀ ਕੋਇਲ ਹੈ ਜੋ ਇਹਨੂੰ ਠੰਡਾ ਕਰਨ ਵਾਸਤੇ। ਇਹ ਸਿਰਫ 200 ml ਜਿਹੜਾ ਪਾਣੀ ਪਊ ਮੇਰਾ ਖਿਆਲ ਹੈ ਇਹਦੇ 'ਚ। ਤੇ ਕੁਝ ਡੀਜ਼ਲ ਸਾਡੇ ਲਵੇ ਦੂਸਰੀ ਬੋਤਲ 'ਚ ਪਿਆ ਸੀ, 200, 250 ml ਇਹ 'ਚ ਡੀਜ਼ਲ ਪਾ ਲਿਆ ਸੀ। ਹੁਣ ਇਹਦੇ 'ਚ ਆਪਾਂ 1 ਲੀਟਰ ਡੀਜ਼ਲ ਜਿਹੜਾ ਹੈਗਾ ਪਾਉਣਾ ਹੈ। ਕਰੀਬ ਕਰੀਬ ਆਪਾਂ ਨੇ ਇੱਕ ਸਵਾ ਲੀਟਰ ਜਿਹੜਾ ਹੈਗਾ ਇਹ 'ਚ ਡੀਜ਼ਲ ਪਾ ਲਿਆ। ਜਿਹੜੀਆਂ ਹੈਗੀਆਂ ਫਿੱਟ ਕਰ ਲਈਆਂ। ਦੋਸਤੋ, ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਨਾ, ਇਹ 4 ਦਿਨ ਬਾਅਦ ਚ ਬਣਾ ਰਹੇ ਹਾਂ, ਕਿਉਂਕਿ ਇਦੂੰ ਅੱਗੇ ਵੀਡੀਓ ਜਿਹੜੀ ਖਰਾਬ ਹੋ ਗਈ ਸੀਗੀ, ਆਵਾਜ਼ ਨਹੀਂ ਕਿਸੇ ਕਾਰਨ ਕਰਕੇ ਆਈ ਸੀ। ਆਓ ਦੇਖਦੇ ਹਾਂ ਇਹਨੂੰ ਕਿਵੇਂ ਚਲਾਉਣਾ ਹੈ। ਆਹ ਜਿਹੜੀ ਨੋਬ ਹੈਗੀ ਹੈ, ਇਹਨੂੰ ਆਪਾਂ ਕੂਲਿੰਗ ਤੋਂ ਫੋਗਰ ਤੇ ਕਰ ਲਾਂਗੇ, ਅੱਗੇ ਇਹ ਫੋਗਿੰਗ ਕਰੂਗੀ ਫਿਰ ਮਸ਼ੀਨ। ਤੇ ਇਹਨੂੰ ਸੈੱਟ ਕਰਕੇ ਫਿਰ ਪਿੱਛੋਂ ਆਪਾਂ ਗੈਸ ਦੀ ਨੋਬ ਹੈ ਜਿਹੜੀ, ਗੈਸ ਛੱਡ ਲਾਂਗੇ। ਆਹ ਲਾਈਟਰ ਲੱਗਿਆ ਇਹਦੇ, ਇਹਦੇ ਨਾਲ ਅੱਗ ਚਲਾ ਲਾਂਗੇ। ਦੇਖੋ, ਅੱਗ ਚੱਲ ਪਈ ਹੈ। ਤੇ ਆਹ ਜਿਹੜਾ ਨੀਲਾ ਬਟਨ ਹੈ, ਇਹ ਚਲਾਉਣ ਵਾਸਤੇ ਹੈ, ਜਦੋਂ ਇਹ ਸਪਰਿੰਗ ਬਿਲਕੁਲ ਲਾਲ ਹੋ ਜਾਊਗਾ। ਜੇਕਰ ਤੁਸੀਂ ਇਹ ਥੋੜੇ ਏਰੀਏ ਦੇ ਉੱਤੇ ਧੂੰਆਂ ਕਰਨਾ ਹੈ ਤਾਂ ਇਹਨੂੰ ਇੱਕ ਵਾਰ ਸਪਰਿੰਗ ਨੂੰ ਪੂਰਾ ਚੰਗੀ ਤਰ੍ਹਾਂ ਲਾਲ ਕਰ ਲਓ, ਲਾਲ ਕਰਕੇ ਫਿਰ ਗੈਸ ਬੰਦ ਕਰ ਲਓ ਤੇ ਫਿਰ ਉਹਨੂੰ ਧੂੰਆਂ ਕਰਦੇ ਰਹੋ। ਆਹ ਜਿਹੜਾ ਨੀਲਾ ਬਟਨ ਹੈ, ਇਹਨੂੰ ਲਗਾਤਾਰ ਦਬਦੇ ਰਹਿਣਾ, ਮੰਨ ਲਓ ਦੱਬ ਲਓ, ਛੱਡ ਲਓ, ਦੱਬ ਲਓ, ਇਸ ਤਰ੍ਹਾਂ ਕਰਦੇ ਰਹਿਣਾ।
ਤੇ ਜੇਕਰ ਮੰਨ ਲਓ ਜ਼ਿਆਦਾ ਏਰੀਏ ਦੇ ਵਿੱਚ ਹੈ ਤਾਂ ਤੁਸੀਂ ਉਹਨੂੰ ਥੋੜ੍ਹਾ ਸਮਾਂ ਅੱਗ ਚਲਾ ਕੇ ਨਾਲ ਦੀ ਨਾਲ ਅੱਗ ਚੱਲਦੀ ਵੀ ਰਹੇ ਤੇ ਧੂੰਆਂ ਵੀ ਕਰਦੇ ਰਹੋ, ਇਸ ਤਰ੍ਹਾਂ ਵੀ ਠੀਕ। ਬਾਰਿਸ਼ ਕਰਕੇ ਨਾ ਬਹੁਤ ਜ਼ਿਆਦਾ ਚਿੱਕੜ ਹੋ ਚੁੱਕਿਆ ਹੈ, ਬੜਾ ਬੁਰਾ ਹਾਲ ਹੋ ਜਾਂਦਾ ਜਾਨਵਰਾਂ ਦਾ। ਬਾਰਿਸ਼ ਹੋ ਜਾਂਦੀ ਹੈ ਤਾਂ ਕੱਚੀ ਜਗ੍ਹਾ ਦੇ ਵਿੱਚ ਬੜਾ ਮੁਸ਼ਕਲ ਹੋ ਜਾਂਦਾ ਹੈ। ਤੇ ਪੱਕੀ ਜਗ੍ਹਾ ਦੇ ਵਿੱਚ ਅੱਜ ਆਪਾਂ ਨੇ ਕੀ ਕੀਤਾ ਹੈ, ਜਾਨਵਰ ਵਿਚਾਰੇ ਪੱਕੀ ਜਗ੍ਹਾ 'ਚ ਬੈਠਦੇ ਵੀ ਤੰਗ ਹੁੰਦੇ ਨੇ। ਇੱਥੇ ਆਪਾਂ ਫਿਰ ਅੱਜ ਮੈਟ ਮੰਗਵਾ ਲਏ ਸੀ, ਅੱਜ ਨਵੇਂ ਮੈਟ ਵਿਛਾਏ ਨੇ ਦੇਖੋ, ਤਾਂ ਕਿ ਵਿਚਾਰੇ ਇੱਕ ਥਾਵੇਂ ਜਾਨਵਰ ਖੜ੍ਹੇ ਨੇ ਤਾਂ ਉਹ ਪਰੇਸ਼ਾਨ ਨਾ ਹੋਣ। ਦੋਸਤੋ, ਇਹਦਾ ਫੋਗਰ ਮਸ਼ੀਨ ਦਾ ਇੰਨਾ ਜ਼ਿਆਦਾ ਫਾਇਦਾ ਹੈ ਕਿ ਮੱਛਰ ਮੱਖੀ ਬਿਲਕੁਲ ਵੀ ਪਰੇਸ਼ਾਨ ਨਹੀਂ ਕਰਦਾ। ਪਿਛਲੇ 4-5 ਦਿਨਾਂ ਤੋਂ ਅਸੀਂ ਵਰਤ ਰਹੇ ਹਾਂ ਇਹਨੂੰ। ਇਹ ਰਿਵਿਊ ਵੀ ਬਹੁਤ ਵਧੀਆ ਹੋ ਗਿਆ, ਕਿਉਂਕਿ ਜਦੋਂ ਆਪਾਂ ਵਰਤੇ ਬਿਨਾਂ ਹੀ ਦੱਸ ਦਈਏ ਕਿ ਆਹ ਮਸ਼ੀਨ ਇਸ ਕੰਮ ਵਾਸਤੇ ਬਣੀ ਹੈ, ਇਹ ਫਾਇਦਾ ਕਰਦੀ ਹੈ ਜਾਂ ਨੁਕਸਾਨ ਕਰਦੀ ਹੈ, ਜਾਂ ਇਹਦੇ ਕੀ ਕੀ ਫਾਇਦੇ ਨੁਕਸਾਨ ਨੇ, ਉਹ ਆਪਾਂ ਦੱਸ ਨਹੀਂ ਸਕਦੇ ਹੁੰਦੇ। ਹੁਣ ਇਹਦਾ ਆਪਾਂ ਦੱਸ ਰਹੇ ਹਾਂਗੇ ਕਿ ਇਹਦੇ ਜ਼ਿਆਦਾਤਰ ਫਾਇਦਾ ਹੀ ਹੈ। ਦੇਖੋ, ਧੂੰਆਂ ਬਿਲਕੁਲ ਧੂੰਆਂ ਧਾਰ ਹੋ ਜਾਂਦਾ ਹੈ। ਤੇ ਦੂਸਰੀ ਗੱਲ, ਜਦੋਂ ਆਪਾਂ ਪਾਥੀਆਂ ਦਾ ਧੂੰਆਂ ਕਰਦੇ ਹਾਂ ਜਾਂ ਤੂੜੀ ਦਾ ਕਰਦੇ ਹਾਂ, ਉਹ ਧੂੰਆਂ ਬਹੁਤ ਜ਼ਿਆਦਾ ਕੌੜਾ ਹੁੰਦਾ ਹੈ। ਮੱਝਾਂ ਗਾਵਾਂ ਨੂੰ ਵੀ ਚੜ੍ਹਦਾ ਉਹ ਕੌੜਾ ਧੂੰਆਂ ਹੁੰਦਾ ਬਹੁਤ ਜ਼ਿਆਦਾ, ਤੇ ਬੰਦਿਆਂ ਨੂੰ ਤਾਂ ਚੜ੍ਹਨਾ ਹੀ ਹੈ। ਨੱਕ ਚੋਂ ਪਾਣੀ ਵਗਦਾ ਹੈ ਜਾਨਵਰਾਂ ਦੇ, ਅੱਖਾਂ ਚੋਂ ਪਾਣੀ ਵਗਣ ਲੱਗ ਜਾਂਦਾ ਹੈ ਤੇ ਖੰਘਣ ਲੱਗ ਜਾਂਦੇ ਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਧੌਂਸਕਾ ਹੋ ਗਿਆ ਜਾਨਵਰਾਂ ਨੂੰ, ਤਾਂ ਉਹ ਧੌਂਸਣ ਜਿਹੇ ਲੱਗ ਜਾਂਦੇ ਆ। ਇਸ ਕਰਕੇ ਇਹ ਮਸ਼ੀਨ ਦਾ ਬੜਾ ਫਾਇਦਾ ਹੈ, ਕਿਉਂਕਿ ਜਿਹੜੀ ਇਹਦੇ 'ਚ ਦਵਾਈ ਵਰਤੀ ਗਈ ਹੈ ਡੈਲਟਾ ਮੈਥਰਿਨ, ਉਹ ਵੀ ਬਿਲਕੁਲ ਨਾਰਮਲ ਦਵਾਈ ਹੈ, ਕੋਈ ਉਹਦਾ ਜ਼ਿਆਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਦੂਸਰਾ ਇਹਦੇ 'ਚ ਡੀਜ਼ਲ ਵਰਤਿਆ ਗਿਆ ਹੈ, ਡੀਜ਼ਲ ਦੇ ਧੂੰਏਂ ਦਾ ਵੀ ਕੋਈ ਐਡਾ ਜ਼ਿਆਦਾ ਨੁਕਸਾਨ ਨਹੀਂ ਹੈਗਾ ਮੈਨੂੰ ਲੱਗਦਾ। ਤੇ ਕੀ ਹੁੰਦਾ ਸੀ ਦੋਸਤੋ, ਰਾਤ ਨੂੰ ਲਗਾਤਾਰ ਹੀ ਧੂੰਆਂ ਕਰਦੇ ਰਹਿੰਦੇ ਸੀ, ਕਰੀਬ ਕਰੀਬ ਦੋ ਟੋਕਰੇ ਪਾਥੀਆਂ ਦੇ ਫੂਕਦੇ, ਦੋ ਤਿੰਨ ਟੋਕਰੇ ਤੂੜੀ ਦੇ ਫੂਕ ਦਿੰਦੇ ਸੀ ਹਰ ਰੋਜ਼। ਬਹੁਤ ਪਰੇਸ਼ਾਨੀ ਰਹਿੰਦੀ ਹੈ, ਸਾਰੀ ਰਾਤ ਜਾਨਵਰਾਂ ਬਾਰੇ ਸੋਚਦੇ ਰਹਿੰਦੇ ਹਾਂ। ਇੱਕ ਘੰਟੇ ਘੰਟੇ ਬਾਅਦ ਮੈਂ ਆਉਣਾ ਉੱਠ ਕੇ ਤੇ ਧੂੰਆਂ ਕਰਨਾ, ਇੱਕ ਘੰਟੇ ਘੰਟੇ ਬਾਅਦ ਉੱਠਣਾ, ਧੂੰਆਂ ਕਰਨਾ। ਕਈ ਵਾਰ ਤਾਂ ਐਂ ਲੱਗਣ ਲੱਗ ਜਾਂਦਾ ਸੀ, ਯਾਰ ਤੇਰੇ ਕੋਈ ਦਿਮਾਗ 'ਚ ਨਾ ਫਰਕ ਪੈ ਜੇ ਰਾਤ ਸਿਆਂ, ਕਿ ਸਾਰੀ ਰਾਤ ਹੀ ਫਿਰੀ ਜਾਂਦਾ ਤੂੰ, ਨੀਂਦ ਨਹੀਂ ਆਉਂਦੀ ਸੀ ਸਾਰੀ ਰਾਤ। ਜਾਂ ਕਈ ਵਾਰ ਲੱਗਣ ਲੱਗ ਜਾਂਦਾ ਵੀ ਸ਼ਾਇਦ ਤੇਰੇ ਦਿਮਾਗ ਤੇ ਕੋਈ ਬੋਝ ਪੈ ਗਿਆ, ਜਿਹੜਾ ਤੂੰ ਧੂੰਆਂ ਹੀ ਕਰਦਾ ਫਿਰੀ ਜਾਂਦਾ, ਘੰਟੇ ਘੰਟੇ ਬਾਅਦ ਧੂੰਆਂ ਕਰਨਾ। ਰਾਤ ਨੂੰ ਦੋ ਦੋ ਪਾਥੀਆਂ ਦੇ ਟੋਕਰੇ, ਦੋ ਦੋ ਟੋਕਰੇ ਤੂੜੀ ਦੇ ਫੂਕ ਦੇਣੇ ਤੇ ਨੀਂਦ ਨਹੀਂ ਆਉਂਦੀ ਸੀ ਸਾਰੀ ਰਾਤ। ਫੇਰ ਵੀ ਐਂ ਲੱਗਦਾ ਰਹਿਣਾ ਕਿ ਮੱਛਰ ਤਾਂ ਨਹੀਂ ਲੜ ਰਿਹਾ ਜਾਨਵਰਾਂ ਦੇ, ਜਾਨਵਰ ਕੋਈ ਪਰੇਸ਼ਾਨ ਤਾਂ ਨਹੀਂ ਹੈਗੇ। ਫੇਰ ਵੀ ਬੜਾ ਸਾਰੀ ਰਾਤ ਦੇਖਦੇ ਰਹਿਣਾ ਕਿ ਜਾਨਵਰਾਂ ਦਾ ਖਿਆਲ ਕਰੀਏ, ਕੋਈ ਜਾਨਵਰ ਪਰੇਸ਼ਾਨ ਨਾ ਹੋਣ ਕਿਸੇ ਤਰੀਕੇ ਨਾਲ।
ਆਹ ਦੇਖੋ, 4 ਦਿਨ ਹੋ ਗਏ, 5 ਦਿਨ ਲਗਾਤਾਰ ਬਿਲਕੁਲ ਕੋਈ ਦਿੱਕਤ ਨਹੀਂ, ਧੂੰਆਂ ਕਰ ਦਿਆਂਗੇ। ਬਹੁਤ ਵਧੀਆ ਮਸ਼ੀਨ ਦੀ ਇਹਦੀ ਜਿਹੜੀ ਕਾਰਜਕਾਰੀ ਹੈ, ਵਧੀਆ ਕੰਮ ਕਰ ਰਹੀ ਹੈ ਮਸ਼ੀਨ। ਬਹੁਤ ਰਿਲੈਕਸ ਨੇ ਜਾਨਵਰ, ਬੜੇ ਰਿਲੈਕਸ ਨੇ, ਬਹੁਤ ਫਾਇਦਾ ਹੋਇਆ। ਦੇਖੋ, ਪੈਸੇ ਤਾਂ ਇੱਕ ਵਾਰ ਲੱਗ ਜਾਂਦੇ ਆ, ਪਰ ਫਾਇਦਾ ਬਹੁਤ ਮਿਲਿਆ। ਕਰੀਬ ਕਰੀਬ 60-70 ਰੁਪਈਆਂ ਦਾ ਰੋਜ਼ ਦਾ ਖਰਚਾ ਵੀ ਹੈ ਇਹਦਾ। ਪਰ ਜੇ ਦੂਸਰੇ ਪਾਸੇ ਦੇਖੀਏ, ਦੋ ਢਾਈ ਟੋਕਰੇ ਤੂੜੀ ਦੇ, ਦੋ ਢਾਈ ਟੋਕਰੇ ਪਾਥੀਆਂ ਦੇ, ਨੁਕਸਾਨ ਤਾਂ ਉੱਧਰ ਵੀ ਹੋ ਰਿਹਾ ਸੀ। ਇਹ ਆਪਾਂ ਨੂੰ ਨਾਲ ਦੀ ਨਾਲ ਮੁੱਲ ਲੈ ਕੇ ਆਉਣਾ ਪੈਂਦਾ ਡੀਜ਼ਲ, ਤਾਂ ਕਰਕੇ ਆਪਾਂ ਨੂੰ ਲੱਗਦਾ ਹੈ ਕਿ 60-70 ਰੁਪਈਏ ਖਰਚਾ ਰੋਜ਼ ਦਾ ਪੈ ਰਿਹਾ। ਆਹ ਦੇਖੋ, ਧੂੰਆਂ ਬਹੁਤ ਜ਼ਿਆਦਾ ਚੰਗਾ ਕਰਦੀ ਹੈ ਇਹ ਮਸ਼ੀਨ।
ਕੀ ਆ ਵੀ? ਬਹੁਤ ਵਧੀਆ ਚੀਜ਼ ਆ। ਇਹਦੇ ਸਾਹਮਣੇ ਨਾ ਕੋਈ ਆਵੇ ਜਿੱਥੇ ਇਹ ਪ੍ਰੈਸ਼ਰ ਮਾਰ ਰਿਹਾ। ਕਈ ਵਾਰ ਇਹ ਨਾ ਗਰਮ ਡੀਜ਼ਲ ਦੇ ਸਾਹਮਣੇ ਤੁਪਕੇ ਜਾਂ ਦਵਾਈ ਦੇ ਤੁਪਕੇ ਸਿੱਟ ਦਿੰਦਾ।
ਸਾਡੇ ਤਾਇਆ ਜੀ ਨੇ, ਪਰ ਹਰੇਕ ਬੰਦੇ ਦੇ ਆਪਦੇ ਆਪਦੇ ਵਿਊ ਹੁੰਦੇ ਨੇ। ਮੈਂ ਉਹਨਾਂ ਨੂੰ ਕਿਹਾ, "ਨਹੀਂ ਤਾਇਆ ਜੀ, ਆਹ ਪਿੱਛੇ ਵੀ ਨਾ ਵਿਹੜੇ 'ਚ ਸਾਰੇ 'ਚ ਫਰਸ਼ ਲਵਾ ਦੇਣਾ।" ਉਹ ਕਹਿੰਦੇ, "ਨਹੀਂ ਭਾਈ, ਤੂੰ ਪੱਕੇ 'ਚ ਅੰਦਰ ਤੇਰੇ ਜਾਨਵਰ, ਜਦੋਂ ਬਾਹਰੇ ਕੱਢਿਆ ਕਰੇਂਗਾ ਇੱਥੇ ਹੀ ਪੱਕੇ 'ਚ ਹੋ ਜਾਣਗੇ। ਇੱਕ ਟਾਈਮ ਤਾਂ ਜ਼ਰੂਰ ਕੱਚੇ 'ਚ ਰੱਖਿਆ ਕਰੋ।" ਮੈਂ ਕਿਹਾ ਜੀ, ਮੈਂ ਫਿਰ ਚਿੱਕੜ ਹੋ ਜਾਂਦਾ ਹੈ। ਕਹਿੰਦੇ, "ਚਿੱਕੜ ਹੁੰਦਾ 2 ਮਹੀਨੇ ਤੇ ਸੁੱਕਾ ਰਹਿੰਦਾ 10 ਮਹੀਨੇ। ਆਪਾਂ ਨੂੰ 10 ਮਹੀਨੇ ਤਾਂ ਆਪਾਂ ਫਾਇਦਾ ਲੈਂਦੇ ਆ ਨਾ।" ਮੈਂ ਕਿਹਾ ਜੀ ਗੱਲ ਸਹੀ ਹੈ। ਆਪਣੇ ਆਪਣੇ ਵਿਊ ਹੁੰਦੇ ਆ। ਬਹੁਤ ਬੰਦੇ ਦੇਖਣਗੇ ਕਿ ਇੰਨਾ ਬੁਰਾ ਹਾਲ ਹੈ, ਚਿੱਕੜ ਹੋ ਰਿਹਾ। ਪਰ ਇਹ ਵੀ ਇੱਕ ਮਜਬੂਰੀ ਹੈ ਆਪਣੇ ਪਸ਼ੂ ਪਾਲਕਾਂ ਦੀ ਕਿ ਸਾਰੀ ਜਗ੍ਹਾ ਪੱਕੀ ਵੀ ਨਹੀਂ ਕਰ ਸਕਦੇ, ਕਿਉਂਕਿ ਪੱਕੇ 'ਚ ਜਾਨਵਰ ਖੁਸ਼ ਨਹੀਂ ਰਹਿੰਦੇ। ਆਹ ਦੇਖੋ, ਇਹਨਾਂ ਬੇਲਾਂ ਬੂਟਿਆਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਪੈਦਾ ਹੁੰਦਾ ਹੈ। ਇਸ ਕਰਕੇ ਆਪਾਂ ਨੇ ਇਹ ਬੇਲਾਂ ਬੂਟਿਆਂ ਦੇ ਆਲੇ ਦੁਆਲੇ ਵੀ ਧੂੰਆਂ ਜਿਹੜਾ ਚੰਗੀ ਤਰ੍ਹਾਂ ਕੀਤਾ ਹੋਇਆ ਹੈ। ਇੱਧਰ ਆਪਣੀਆਂ ਘੋੜੀਆਂ ਰੱਖੀਆਂ ਨੇਗੀਆਂ। ਤਿੰਨ ਕਮਰੇ ਨੇ, ਤਿੰਨ ਕਮਰਿਆਂ 'ਚ ਪੰਜ ਜਾਨਵਰ ਨੇ, ਦੋ ਵਛੇਰੀਆਂ ਨੇ, ਇੱਕ ਮਾਂ ਪੁੱਤ ਨੇ, ਮਤਲਬ ਵਛੇਰਾ ਤੇ ਘੋੜੀ ਨੇ, ਇੱਕ ਵਛੇਰੀ ਹੈ। ਇੱਥੇ ਵੀ ਘੋੜੀਆਂ ਨੂੰ ਵੀ ਬਹੁਤ ਫਾਇਦਾ ਹੁੰਦਾ ਹੈ। ਕਈ ਵਾਰ ਮੱਛਰ ਘੋੜੀਆਂ ਨੂੰ ਬੜਾ ਪਰੇਸ਼ਾਨ ਕਰਦਾ ਹੈ। ਘੋੜੀਆਂ ਦੇ ਧੱਫੜ ਹੋ ਜਾਂਦੇ ਆ, ਧਫੜੀਆਂ ਹੋ ਜਾਂਦੀਆਂ ਨੇ ਤੇ ਥੋੜ੍ਹੇ ਡਰਦੇ ਤਾਂ ਹੈ ਜਾਨਵਰ ਇਹਦੇ ਤੋਂ ਕਿ ਕੀ ਕਰ ਰਹੇ ਨੇ ਬੰਦੇ ਇਹ, ਪਰ ਇਹਦਾ ਧੂੰਏਂ ਦਾ ਫਾਇਦਾ ਬਹੁਤ ਹੁੰਦਾ ਹੈ, ਕਿਉਂਕਿ ਜਿਹੜਾ ਪਾਥੀਆਂ ਨਾਲ ਧੂੰਆਂ ਕਰਦੇ ਸੀ ਇੱਥੇ, ਉਹ ਪਾਥੀਆਂ ਗਰਮੈਸ਼ ਵੀ ਦਿੰਦੀਆਂ ਨੇ। ਜਿਹੜਾ ਧੂੰਆਂ ਤਾਂ ਕੌੜਾ ਹੁੰਦਾ ਹੈ, ਹੁੰਦਾ ਹੀ ਹੈ, ਪਾਥੀਆਂ ਪਰ ਗਰਮੈਸ਼ ਵੀ ਬਹੁਤ ਜ਼ਿਆਦਾ ਦਿੰਦੀਆਂ ਨੇ। ਇੱਕ ਵੈਸੇ ਹੀ ਗਰਮੀ ਹੁੰਦੀ ਹੈ, ਹੁੰਮਸ ਹੁੰਦੀ ਹੈ, ਉੱਤੋਂ ਪਾਥੀਆਂ ਦਾ ਸੇਕ ਕਮਰੇ ਦੇ ਵਿੱਚ, ਉਹ ਹੋਰ ਵੀ ਬਹੁਤ ਜ਼ਿਆਦਾ ਮੰਨ ਲਓ ਨੁਕਸਾਨ ਕਰਦਾ ਹੈਗਾ। ਜਾਲੀ ਤੇ ਮੱਛਰਦਾਨੀ ਦੇ ਨਾਲ ਨਾਲ ਵੀ ਆਪਾਂ ਧੂੰਆਂ ਮਾਰ ਦਿੰਦੇ ਹਾਂ, ਕਿਉਂਕਿ ਜੋ ਥੋੜ੍ਹਾ ਬਹੁਤਾ ਮੱਛਰ ਮੱਖੀਆਂ ਜਾਲੀ ਦੇ ਵਿੱਚ, ਮੱਛਰਦਾਨੀ ਦੇ ਵਿੱਚ ਫਸੀਆਂ ਹੁੰਦੀਆਂ ਨੇ, ਉਹ ਵੀ ਇੱਥੋਂ ਖਤਮ ਹੋ ਜਾਂਦੀਆਂ ਨੇ। ਆਹ ਆਪਣੇ ਬਾਹਰ ਬਣਿਆ ਬਾਥਰੂਮ, ਲੈਟਰਿੰਗ ਬਣਿਆ ਬਾਹਰ।
ਵਿਹੜੇ ਦੇ ਵਿੱਚ। ਇੱਥੇ ਵੀ ਮੱਛਰ ਬਹੁਤ ਜ਼ਿਆਦਾ ਹੁੰਦਾ ਹੈ। ਸਭ ਨੂੰ ਪਤਾ ਹੈ ਕਿ ਬਾਹਰਲੇ ਬਾਥਰੂਮਾਂ ਦੇ ਵਿੱਚ ਜਾਂ ਲੈਟਰਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਹੋ ਜਾਂਦਾ ਹੈ। ਆਹ ਜਿਹੜਾ ਸ਼ੈੱਡ ਹੈ, ਇਹ ਵੀ ਜਾਨਵਰਾਂ ਵਾਸਤੇ ਤਿਆਰ ਹੋ ਰਿਹਾ ਮਹਾਰਾਜ ਦੀ ਕਿਰਪਾ ਨਾਲ। ਪਰ ਦੇਖੋ ਇੱਥੇ ਕਿਹੜਾ ਜਾਨਵਰ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਦੋਂ ਇਹਨੂੰ ਬੰਦ ਕਰਨਾ ਆਪਾਂ ਨੇ, ਸਭ ਤੋਂ ਪਹਿਲਾਂ ਦੇਖੋ ਜਿਹੜੀ ਨੋਬ ਆਪਾਂ ਨੇ ਫੌਗਿੰਗ ਤੇ ਕੀਤੀ ਸੀ, ਉਹ ਨੋਬ ਨੂੰ ਆਪਾਂ ਕੂਲਿੰਗ ਤੇ ਕਰ ਦੇਣਾ। ਕੂਲਿੰਗ ਤੇ ਹੋ ਗਈ ਹੈ ਤੇ ਪਿੱਛੇ ਜਿਹੜਾ ਜਿਵੇਂ ਆਪਣੇ ਹੋਲੀ ਵਾਲੀਆਂ ਪਿਚਕਾਰੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੀ ਪਿਚਕਾਰੀ ਟਾਈਪ ਕੁਝ ਲੱਗਿਆ ਹੁੰਦਾ ਇਹਦੇ ਤੇ, ਉਹਨੂੰ ਉਸੇ ਤਰ੍ਹਾਂ ਆਪਾਂ ਨੇ ਮਾਰਨਾ ਹੈ। ਅੱਗੇ ਦੇਖੋ ਪਹਿਲਾਂ ਭਾਫ ਨਿਕਲੀ ਹੈ, ਕਿਉਂਕਿ ਕੋਇਲ ਜਿਹੜੀ ਬਹੁਤ ਗਰਮ ਸੀ, ਜਿਹੜਾ ਉਹ ਹੈਗਾ ਸਪਰਿੰਗ ਬਹੁਤ ਗਰਮ ਸੀਗਾ। ਹੁਣ ਉਹ ਬਿਲਕੁਲ ਪਾਣੀ ਦੀ ਪਿਚਕਾਰੀ ਮਾਰਨ ਲੱਗ ਗਿਆ, ਤਾਂ ਕਿ ਜਦੋਂ ਕਿ ਆਪਣਾ ਬਿਲਕੁਲ ਕੋਇਲ ਹੈ ਜਿਹੜੀ ਠੰਡੀ ਹੋ ਚੁੱਕੀ ਹੈ। ਇਹ ਕਰੀਬ 200 250 ml ਪਾਣੀ ਜਿਹੜਾ ਇਹਦੇ 'ਚ ਟੈਂਕੀ ਦੇ ਵਿੱਚ ਅਲੱਗ ਤੋਂ ਪੈਂਦਾ। ਇਸ ਨੂੰ ਜਦੋਂ ਰੱਖਣਾ ਹੈ, ਇਹਨੂੰ ਚਲਾ ਕੇ ਠੰਡਾ ਕਰਕੇ ਹੀ ਰੱਖਣਾ ਹੈ।